ਇੱਕ ਗੱਲ ਅਕਸਰ ਆਪਾਂ ਅੱਜ ਦੇ ਟਾਈਮ 'ਚ ਸੁਣਦੇ ਹਾਂ ਕਿ ਇੱਜ਼ਤ ਕਰੋ ਤੇ ਇੱਜ਼ਤ ਕਰਾਓ, ਜੀ ਬੋਲੋ ਤੇ ਜੀ ਕਹਾਓ। ਤੇ ਪੰਜਾਬੀ ਹੋਣ ਦੇ ਨਾਤੇ ਆਪਾਂ ਇਹ ਗੱਲ ਵੀ ਕਹਿੰਦੇ ਹਾਂ ਕਿ ਆਪਣੀ ਪੰਜਾਬੀ ਜੜ੍ਹਾਂ ਨੂੰ ਕਦੇ ਵੀ ਨਾ ਭੁੱਲੋ। ਅੱਜ ਇਸ ਵੀਡੀਓ 'ਚ ਇਹ ਗੱਲ ਕਿਉਂ ਕੀਤੀ ਜਾ ਰਹੀ ਹੈ? ਕਿਉਂਕਿ Neeru Bajwa ਦਾ ਹੁਣ ਇੱਕ ਤਰੀਕੇ ਨਾਲ ਵਿਰੋਧ ਹੋਣਾ ਸ਼ੁਰੂ ਹੋ ਗਿਆ, ਕਿਉਂਕਿ Neeru Bajwa ਨੇ ਕੀ ਕੀਤਾ ਸੀ, Sardar Ji three film ਦੀਆਂ ਜੋ ਵੀ ਪੋਸਟਾਂ ਸੀ ਉਹਦੇ ਇੰਸਟਾਗ੍ਰਾਮ ਅਕਾਊਂਟ ਤੇ, ਜੋ ਵੀ ਲਾਈਵ ਪੋਸਟ ਸੀਗੀਆਂ, ਉਹ ਪੋਸਟਾਂ Neeru Bajwa ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ DELETE ਕਰਤੀਆਂ ਸੀ। ਉਹਦਾ ਕਾਰਨ ਕੀ ਸੀ ਕਿ Neeru Bajwa ਨੂੰ ਬਾਲੀਵੁੱਡ ਦੀ ਫਿਲਮ ਸਨ ਆਫ ਸਰਦਾਰ ਟੂ 'ਚ ਕੰਮ ਕਰਨ ਲਈ ਕਿਹਾ ਗਿਆ ਸੀ ਅਜੇ ਦੇਵਗਨ ਦੇ ਨਾਲ। ਤੇ ਹੁਣ ਪੂਰਾ ਮੁੱਦਾ ਕੀ ਹੈ, ਅਸਲ ਗੱਲ ਕੀ ਹੈ, ਅੱਗੇ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਦੋਂ Sardar Ji three film ਦੀ ਸ਼ੂਟਿੰਗ ਚੱਲ ਰਹੀ ਸੀ, ਦਿਲਜੀਤ ਦੋਸਾਂਝ ਤੇ Neeru Bajwa ਦੀ ਜੋ ਫਿਲਮ ਆਈ ਸੀ, ਜਦੋਂ Sardar Ji three film ਦੀ ਸ਼ੂਟਿੰਗ ਚੱਲ ਰਹੀ ਸੀ, ਉਹ ਸ਼ੂਟਿੰਗ ਦੇ ਦੌਰਾਨ ਜੋ ਵੀ ਵੀਡੀਓਜ਼ ਬਣਦੀਆਂ ਸੀ ਜਾਂ ਜੋ ਵੀ ਫੋਟੋਜ਼ ਹੁੰਦੀਆਂ ਸੀ, ਉਹ ਫੋਟੋਜ਼ ਮੇਕਿੰਗ ਨਾਲ ਜੁੜੀਆਂ ਹੋਣ ਚਾਹੇ ਜੋ ਵੀ ਹੋਣ, ਪਰਸਨਲੀ ਖਿੱਚੀਆਂ ਹੋਣ, ਉਹ ਸਾਰੀਆਂ Neeru Bajwa ਦੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਰਹਿੰਦੀਆਂ ਸੀ। ਪਰ ਜਦੋਂ ਸਨ ਆਫ ਸਰਦਾਰ ਟੂ the shooting ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ Neeru Bajwa ਨੂੰ ਕਾਸਟ ਕੀਤਾ ਗਿਆ ਤੇ Neeru Bajwa ਨੂੰ ਜਦੋਂ ਕਾਸਟ ਕੀਤਾ ਗਿਆ ਤਾਂ ਸ਼ੂਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਜੋ ਵੀ Neeru Bajwa ਦੇ ਇੰਸਟਾਗ੍ਰਾਮ ਅਕਾਊਂਟ ਤੇ Sardar Ji three film ਨਾਲ ਜੁੜੀਆਂ ਹੋਈਆਂ ਜੋ ਵੀ ਪੋਸਟ ਸੀਗੀਆਂ, ਉਹ Neeru Bajwa ਨੇ DELETE ਕਰਤੀਆਂ। ਹੁਣ ਇਸ ਦੇ ਪਿੱਛੇ ਕੀ ਮਜਬੂਰੀ ਹੋਊਗੀ ਉਹ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਜੋ Fans ਨੇ ਉਹ ਤਾਂ ਆਪਣਾ ਗੁੱਸਾ ਕੱਢਦੇ ਹੀ ਹੈ। ਤੇ ਕੁਝ Fans ਨੇ ਕਮੈਂਟ ਕਰਕੇ ਇਹ ਵੀ ਪੁੱਛਿਆ ਕਿ ਤੁਸੀਂ ਸਿਰਫ ਪੋਸਟ DELETE ਕਰ ਰਹੇ ਹੋ ਜਾਂ ਪੰਜਾਬੀ ਸਿਨੇਮਾ ਨੂੰ DELETE ਕਰ ਰਹੇ ਹੋ? ਕਿਉਂਕਿ ਜੇ ਤੁਹਾਨੂੰ ਪੰਜਾਬੀ ਸਿਨੇਮਾ ਨਾਲ ਪਿਆਰ ਹੁੰਦਾ ਤਾਂ Sardar Ji three film ਦੀਆਂ ਜੋ ਵੀ ਪੋਸਟ ਸੀਗੀਆਂ ਉਹ ਤੁਸੀਂ DELETE ਨਾ ਕਰਦੇ, ਕਿਉਂਕਿ Fans ਦੇ ਅਲੱਗ-ਅਲੱਗ ਰਿਐਕਸ਼ਨ ਹੁੰਦੇ ਆ, ਅਲੱਗ-ਅਲੱਗ ਤਰੀਕੇ ਨਾਲ Fans ਦੇ ਕਮੈਂਟ ਆਉਂਦੇ ਆ। ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਉਹ ਵੀ ਜ਼ਰੂਰ ਦੱਸਿਓ। Neeru Bajwa ਨੇ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਸਨ ਆਫ ਸਰਦਾਰ ਟੂ ਫਿਲਮ 'ਚ ਜੋ ਵੀ ਮੇਰਾ ਆਲ ਓਵਰ ਐਕਸਪੀਰੀਅੰਸ ਰਿਹਾ ਉਹ ਕੁਝ ਬਹੁਤਾ ਵਧੀਆ ਨਹੀਂ ਰਿਹਾ ਤੇ ਦੁਬਾਰਾ ਉੱਥੇ ਜਾ ਕੇ ਸ਼ੂਟਿੰਗ ਕਰਨਾ ਹੁਣ ਮੈਨੂੰ ਔਖਾ ਲੱਗਦਾ। ਤਾਂ ਇਸ ਪਿੱਛੇ ਕਾਰਨ ਕੀ ਹੈ ਉਹ ਤਾਂ ਕਿਸੇ ਨੂੰ ਹਾਲੇ ਤੱਕ ਨਹੀਂ ਪਤਾ। ਨਾ ਇਸ ਤੋਂ ਬਾਅਦ Neeru Bajwa ਦੀ ਕੋਈ ਇੰਟਰਵਿਊ ਆਈ ਹੈ, ਨਾ Neeru Bajwa ਦੀ ਇਸ ਤੋਂ ਬਾਅਦ ਕੋਈ ਪੋਸਟ ਆਈ ਹੈ। ਪਰ ਹੁਣ ਜੋ ਪੰਜਾਬੀ ਸਿਨੇਮਾ ਨੂੰ ਚਾਹਣ ਵਾਲੇ ਨੇ, ਜੋ Neeru Bajwa ਦੇ ਵੀ ਫੈਨ ਨੇ, ਉਹ ਇਹ ਕਹਿ ਰਹੇ ਨੇ ਕਿ ਜਿਵੇਂ ਤੁਸੀਂ Sardar Ji three film ਦੀਆਂ ਪੋਸਟ ਆਪਣੇ ਅਕਾਊਂਟ ਤੋਂ DELETE ਕੀਤੀਆਂ, ਤਾਂ ਹੁਣ ਵੀ ਸਾਡੇ ਵੱਲੋਂ ਜੋ ਸਪੋਰਟ ਸੀ ਤੁਹਾਨੂੰ ਉਹ DELETE ਹੀ ਸਮਝੋ। ਬਹੁਤਿਆਂ ਦੇ ਕਮੈਂਟ ਇਹ ਵੀ ਆਏ ਕਿ Neeru Bajwa Punjabi cinema ਦੀ ਕੁਈਨ ਮੰਨੀ ਜਾਂਦੀ ਸੀ ਤੇ ਹੁਣ ਬਾਲੀਵੁੱਡ 'ਚ ਜਾ ਕੇ ਇੱਕ ਜੂਨੀਅਰ ਆਰਟਿਸਟ ਬਣ ਕੇ ਰਹਿ ਗਈ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਉਣ ਵਾਲੀਆਂ ਜੋ ਵੀ ਕੋਈ ਕਿਸੇ ਟੌਪਿਕ ਤੇ ਵੀਡੀਓ ਤੁਸੀਂ ਦੇਖਣੀ ਚਾਹੁੰਦੇ ਹੋ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀ ਹੋਈ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਐਦਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।